ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵਰਾਇਟੀ। ਕਢਾਈ ਵਾਲੇ ਸੂਟਾਂ ਦੀ ਵਰਾਇਟੀ ਤਾਂ ਜੀ ਨਿੱਤੀ ਨਵੀਂ ਆਉਂਦੀ ਰਹਿੰਦੀ ਹੈਗੀ। ਵਿਆਹ ਸ਼ਾਦੀ ਦਾ ਸੀਜ਼ਨ ਕਰਕੇ ਸਪੈਸ਼ਲ ਕਢਾਈ ਵਾਲੇ ਸੂਟਾਂ ਦੀ ਵਰਾਇਟੀ ਬਹੁਤ ਮੇਲ ਦੀ ਨਿੱਤ ਆਉਂਦੀ ਰਹਿੰਦੀ ਹੈ ਜੀ। ਆਹ ਦੇਖੋ ਜੀ, ਬਿਲਕੁਲ ਫੈਂਸੀ ਸੂਟ। ਕੱਪੜਾ ਦੇਖੋ ਜੀ, ਕਿੰਨਾ ਸ਼ਾਨਦਾਰ ਕੱਪੜਾ ਹੈਗਾ, ਕਢਾਈ ਪੂਰੀ ਵਧੀਆ, ਦੁਪੱਟਾ ਵੀ ਪੂਰਾ ਨਾਲ ਸ਼ਾਨਦਾਰ ਕਢਾਈ ਵਾਲਾ ਜੀ। ਪੂਰਾ ਸ਼ਾਨਦਾਰ ਕਢਾਈ ਵਾਲਾ ਦੁਪੱਟਾ ਨਾਲ ਹੈ ਇਹਦੇ। ਜਿਹਦਾ ਮਾਰਕੀਟ ਦੇ ਵਿੱਚ ਆਮ ਇਹ ਨੌ ਸੌ ਹਜ਼ਾਰ ਰੁਪਏ ਦਾ ਸੂਟ ਵਿਕਦਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲਾ ਲਾਤਾ ਜੀ ਇਹਦਾ। ਸੇਲ ਮੇਲੇ ਦੇ ਉੱਤੇ ਜੀ ਸਿਰਫ ਸਾਢੇ ਪੰਜ ਸੌ ਰੁਪਏ ਦਾ ਸੂਟ ਕਰਤਾ ਜੀ ਇਹ, ਸਾਢੇ ਪੰਜ ਸੌ ਰੁਪਏ ਦੇ ਵਿੱਚ ਵਿਦ ਫੈਂਸੀ ਦੁਪੱਟਾ ਕਢਾਈ ਵਾਲਾ ਨਾਲ, ਸਿਰਫ ਸਾਢੇ ਪੰਜ ਸੌ ਦਾ ਸੂਟ ਕਰਤਾ ਜੀ ਇਹ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਤਰ੍ਹਾਂ ਦੀ ਕੁਆਲਿਟੀ ਆ ਚੁੱਕੀ ਹੈ ਜੀ। ਬਹੁਤ ਮੇਲ ਦਾ ਵਰਾਇਟੀ ਆ ਚੁੱਕੀ ਹੈ ਜੀ ਇਹਦੇ ਵਿੱਚ। ਆ ਦੇਖੋ ਜੀ, ਸਾਢੇ ਪੰਜ ਸੌ ਰੁਪਏ ਦੇ ਵਿੱਚ ਡਿਜ਼ਾਈਨ ਦੇਖੀ ਚੱਲੋ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਜੀ। ਬਹੁਤ ਡਿਜ਼ਾਈਨਾਂ ਦੇ ਵਿੱਚ ਕੁਆਂਟੀਟੀ ਦੇ ਵਿੱਚ ਮਾਲ ਇਕੱਠਾ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਢੇ ਪੰਜ ਸੌ ਦਾ fancy suit, fancy cut work ਦੁਪੱਟੇ ਦੇ ਨਾਲ। ਕਿਸੇ ਵੀ ਭੈਣ ਭਰਾ ਨੇ ਇਕੱਠਾ ਦੁਕਾਨਦਾਰੀ ਵਾਸਤੇ ਜਾਂ ਵਿਆਹ ਸ਼ਾਦੀ ਵਾਸਤੇ ਲੈਣਾ ਤਾਂ ਜਿੰਨੇ ਮਰਜ਼ੀ ਸੂਟ ਲੈ ਸਕਦਾ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਪਹਿਲਾਂ ਬਹੁਤ ਰੰਗ ਆ ਇਸ ਦੇ ਵਿੱਚ, ਦੁਬਾਰੇ ਬਹੁਤ ਰੰਗਾਂ ਵਿੱਚ ਮਾਲ ਆ ਚੁੱਕਾ ਇਹਦੇ ਵਿੱਚ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ, ਸੇਲ ਮੇਲਾ। ਰੰਗ ਦੇਖੋ, ਸਾਰੇ ਸ਼ਾਨਦਾਰ ਰੰਗ ਆਏ ਇਹਦੇ ਵਿੱਚ ਜੀ। ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨਿੰਗ ਵਧੀਆ। ਦੁਪੱਟੇ ਦੁਪੱਟੇ ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਬਣੇ ਹੋਏ ਨੇ ਸਾਰੇ। ਟੌਪ ਟੌਪ ਦੇ ਦੁਪੱਟੇ ਬਣੇ ਨੇ ਪੂਰੇ ਵਧੀਆ। ਰੇਟ ਸਿਰਫ ਸਾਢੇ ਪੰਜ ਸੌ ਰੁਪਏ ਹੈ ਜੀ ਇਹਦਾ। ਆਲ ਓਵਰ ਸੂਟ ਹੈ ਇਹ, ਸਾਰਾ ਕਢਾਈ ਵਾਲਾ ਕੱਪੜਾ, ਪੂਰਾ ਵਧੀਆ ਕੱਪੜਾ ਬਣਿਆ ਹੋਇਆ ਹੈਗਾ। ਸਾਢੇ ਪੰਜ ਸੌ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਢੇ ਪੰਜ ਸੌ ਦਾ ਕਰਤਾ ਜੀ ਇਹ Bhraava Di Hatti ਦੇ ਸੂਟ ਜੀ। ਸੇਲ ਮੇਲੇ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਇਹਦੇ ਵਿੱਚ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਆ ਦੇਖੋ ਰੰਗ ਇਹਦੇ ਵਿੱਚ, ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਕਲਰਾਂ ਦੇ ਵਿੱਚ ਫੈਂਸੀ ਸੂਟ ਸਿਰਫ ਸਾਢੇ ਪੰਜ ਸੌ ਦਾ ਕਰਤਾ ਜੀ ਇਹ। ਸਾਢੇ ਪੰਜ ਸੌ ਦੇ ਵਿੱਚ ਸੇਲ ਮੇਲਾ ਚੱਲ ਰਿਹਾ ਹੈਗਾ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਹੋਰ ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਜਿੰਨੇ ਮਰਜ਼ੀ ਡਿਜ਼ਾਈਨ ਲੈ ਸਕਦੇ ਹੋ ਜੀ, ਜਿੰਨੇ ਮਰਜ਼ੀ ਕਲਰ ਲੈ ਸਕਦੇ ਹੋਗੇ, ਵੱਖੋ ਵੱਖਰੇ ਕਲਰ, ਵੱਖਰੋ ਵੱਖਰੀ ਡਿਜ਼ਾਈਨਿੰਗ। ਆ ਦੇਖੋ ਜੀ ਡਿਜ਼ਾਈਨ, ਇੱਕ ਤੋਂ ਇੱਕ ਸ਼ਾਨਦਾਰ ਡਿਜ਼ਾਈਨ ਹੈ। ਆਲ ਓਵਰ ਸੂਟ ਹੈ ਸਾਰਾ ਇਹ। ਦੁਪੱਟਾ ਦੁਪੱਟਾ ਪੂਰਾ ਇਹਦੇ ਨਾਲ ਦੇਖੋ ਜੀ, ਪੂਰਾ ਜਾਲ ਵਾਲਾ ਦੁਪੱਟਾ ਬਣਿਆ ਹੋਇਆ ਜੀ, ਨਾਲ ਖੁੱਲਾ ਜਾਲ ਵਾਲਾ ਦੁਪੱਟਾ ਬਣਿਆ ਹੋਇਆ ਹੈਗਾ। ਰੇਟ ਇਹਦਾ ਵੀ ਸਾਢੇ ਪੰਜ ਸੌ ਹੀ ਹੈ ਜੀ, ਸਾਢੇ ਪੰਜ ਸੌ ਰੁਪਏ ਦੇ ਵਿੱਚ। ਰੰਗ ਦੇਖੋ ਸਾਰੇ ਵਧੀਆ, ਕੁੜੀਆਂ ਕੱਤਿਆਂ ਦੀ ਕੁਆਲਿਟੀ ਹੈ ਜੀ, ਬਿਲਕੁਲ ਵਿਆਹ ਸ਼ਾਦੀਆਂ ਦੀ ਕੁਆਲਿਟੀ ਹੈਗੀ। ਵਿਆਹ ਸ਼ਾਦੀਆਂ ਦੀ ਕੁਆਲਿਟੀ ਦੇ ਉੱਤੇ ਸਿਰਫ ਸਾਢੇ ਪੰਜ ਸੌ ਦਾ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਫੈਂਸੀ ਸੂਟ ਫੈਂਸੀ ਕਢਾਈਆਂ ਦੇ ਨਾਲ ਸੇਲ ਦੇ ਉੱਤੇ ਲਾ ਦਿੱਤੇ ਜੀ ਸਾਢੇ ਪੰਜ ਸੌ ਦੇ ਵਿੱਚ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰੋਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਪੈਸ਼ਲ ਸਕੀਮ ਹੈ ਜੀ ਮਿੱਲਾਂ ਬੰਨੀਓ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰੋਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਡਿਜ਼ਾਈਨ ਦੇਖੀ ਚੱਲੋ, ਡਿਜ਼ਾਈਨ ਬਹੁਤ ਆਏ ਹੋਏ ਇਹਦੇ ਵਿੱਚ। ਡਿਜ਼ਾਈਨ ਤਾਂ ਇਹਦੇ ਵਿੱਚ ਫੁੱਲ ਤਾਹਾਂ ਤੱਕ ਕਢਾਈ ਦਾ ਕੰਮ ਹੈ ਜੀ, ਤੇ ਨਾਲ ਦੁਪੱਟਾ ਵੀ ਪੂਰਾ ਵਧੀਆ ਸ਼ਾਨਦਾਰ ਕਢਾਈ ਵਾਲਾ ਜੀ। ਰੇਟ ਸਿਰਫ ਸਾਢੇ ਪੰਜ ਸੌ ਰੁਪਈਆ। ਕਿਸੇ ਨੇ ਵੀ ਇਕੱਠੇ ਸੂਟ ਕੋਈ ਵਿਆਹ ਸ਼ਾਦੀ ਵਾਸਤੇ ਲੈਣੇ ਹੈ ਜਾਂ ਕਿੰਨੇ ਮਰਜ਼ੀ ਲੈ ਸਕਦਾ ਜੀ। ਕੋਈ ਦੁਕਾਨਦਾਰੀ ਵਾਸਤੇ ਲੈਣਾ ਹੋਵੇ, ਕਿਸੇ ਨੇ ਵੇਚਣ ਵਾਸਤੇ, ਤਾਂ ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦਾ ਹੈਗਾ। ਜਿੰਨੇ ਮਰਜ਼ੀ ਸੂਟ ਲੈ ਸਕਦਾ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਸਾਢੇ ਪੰਜ ਸੌ ਦਾ ਸੂਟ ਕਰਤਾ ਇਹ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।